ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਅੰਸ਼ਪ੍ਰੀਤ ਬੱਚਾ ਜੀ, ਇਹ ਬੱਚਾ ਸਾਨੂੰ ਯੂਪੀ ਬਰੇਲੀ ਤੋਂ ਮਿਲਿਆ। ਤੁਸੀਂ ਵੀਡੀਓ ਜਿਹੜੀ ਦੇਖੀ ਆ, ਇਸ ਬੱਚੇ ਨੂੰ ਕਿੱਦਾਂ ਇਹ ਘਰ ਤੋਂ ਲਾਪਤਾ ਹੋ ਕੇ ਯੂਪੀ ਬਰੇਲੀ ਪਹੁੰਚ ਗਿਆ ਸੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਸ ਬੱਚੇ ਦਾ ਘਰ ਜਿਹੜਾ ਮਿਲ ਗਿਆ ਸੀ। ਇਹਨਾਂ ਦੇ ਪਿਤਾ ਜੀ ਨੇ ਵਿਕਰਮਜੀਤ ਸਿੰਘ, ਵਿਕਰਮਜੀਤ ਸਿੰਘ ਜੀ ਨੇ ਜੀ, ਇਹ ਸਰਹੰਦ ਫਤਿਹਗੜ੍ਹ ਸਾਹਿਬ ਰਹਿੰਦੇ ਨੇ, ਦਿਹਾੜੀ ਜਿਹੜਾ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰਦੇ ਨੇ ਘਰ ਦਾ। ਇਸ ਬੱਚੇ ਦੀ ਇੱਕ ਬੜੀ ਦੁੱਖ ਭਰੀ ਸਟੋਰੀ ਆ, ਪਰਿਵਾਰ ਸਾਰਾ ਇਸ ਬੱਚੇ ਤੋਂ ਤੰਗ ਆ। ਅਸੀਂ ਪਹਿਲਾਂ Facebook ਤੇ ਵੀ ਲਾਈਵ ਹੋ ਕੇ ਦੱਸੀ ਆ ਸਟਾਰੀ ਸਾਰੀ ਦੀ ਸਾਰੀ ਜਿਹੜੀ ਗੱਲ ਆ। ਇਹ ਬੱਚਾ ਕਈ ਵਾਰੀ ਘਰਾਂ ਤੋਂ ਲਾਪਤਾ ਹੋ ਚੁੱਕਿਆ, ਬਹੁਤ ਵਾਰੀ, ਮਤਲਬ ਅੰਤ ਤੇ ਕੋਈ ਨਹੀਂ, ਕਿੰਨੀ ਵਾਰੀ ਘਰਾਂ ਤੋਂ ਲੜ ਕੇ ਬੱਚਾ ਲੰਘ ਜਾਂਦਾ। ਪਰ ਸਾਨੂੰ ਇਹ ਯੂਪੀ ਬਰੇਲੀ ਤੋਂ ਮਿਲਦਾ ਇਹਨਾਂ ਵੀਰਾਂ ਦੀ ਸਹਾਇਤਾ ਦੇ ਨਾਲ। ਅਸੀਂ ਪਹਿਲਾਂ ਵੀ ਦੱਸਿਆ ਸੰਗਤਾਂ ਨੂੰ, ਪਰ ਹੁਣ ਖੁਸ਼ੀ ਦੀ ਗੱਲ ਸਾਨੂੰ ਤਾਂ ਇਹ ਆ ਵੀ ਇਹ ਬੱਚਾ ਆਪਣੇ ਫਾਦਰ ਦੇ ਹਵਾਲੇ ਅਸੀਂ ਇਹਨਾਂ ਦੇ ਕਰ ਰਹੇ ਹਾਂ। ਸਾਡੇ ਲਈ ਇਹ ਬਹੁਤ ਵੱਡੀ ਖੁਸ਼ੀ ਆ, ਜਦੋਂ ਇੱਕ ਬੱਚਾ ਆਪਣੇ ਪਰਿਵਾਰ ਦੇ ਹਵਾਲੇ ਅਸੀਂ ਕਰਦੇ ਹਾਂ ਤਾਂ ਸਾਡੇ ਕੋਲੇ ਕੋਈ ਖੁਸ਼ੀ ਦਾ ਟਿਕਾਣਾ ਨਹੀਂ। ਅਸੀਂ ਸ਼ਬਦਾਂ ਦੇ ਵਿੱਚ ਆਪ ਜੀ ਨੂੰ ਬਿਆਨ ਨਹੀਂ ਕਰ ਸਕਦੇ ਵੀ ਸਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ, ਕਿਉਂਕਿ ਇਹੋ ਜਿਹੇ ਬੱਚਿਆਂ ਨੂੰ ਗਲਤ ਤਾਕਤਾਂ ਫੜ ਕੇ ਰੇਲਵੇ ਸਟੇਸ਼ਨਾਂ ਤੋਂ ਜਾਂ ਕਿਸੇ ਹੋਰ ਥਾਵਾਂ ਤੋਂ ਗਲਤ ਪਾਸੇ ਵੀ ਵਰਤ ਸਕਦੀਆਂ ਨੇ। ਪਰ ਇਹ ਬੱਚੇ ਦੀ ਇੱਕ ਬੜੀ ਜਿਹੜੀ ਦੁੱਖ ਭਰੀ ਸਟੋਰੀ ਇਹ ਆ ਵੀ ਇਹਨਾਂ ਦੇ ਪਿਤਾ ਜੀ ਨੇ ਇਹ ਇਸ ਬੱਚੇ ਤੋਂ ਬਹੁਤ ਜ਼ਿਆਦਾ ਤੰਗ ਨੇ। ਤੰਗ ਕਿੱਦਾਂ ਨੇ? ਇਹ ਬੱਚਾ ਕਈ ਵਾਰੀ ਘਰਾਂ ਤੋਂ ਲੜ ਕੇ ਭੱਜ ਲਿਆ। ਇੱਕ ਵਾਰੀ ਇਹ ਬੱਚਾ ਯੂਪੀ ਪਹੁੰਚ ਗਿਆ ਸੀਗਾ, ਇੱਕ ਵਾਰੀ ਇਹ ਬੱਚਾ ਹੋਰ ਕਈ ਥਾਵਾਂ ਤੇ। ਆਜੋ ਵੀਰੇ, ਉਹਨਾਂ ਨੂੰ ਆਜੋ ਵੀਰੇ, ਇਹ ਕਿੱਥੇ ਕਿੱਥੇ ਪਹੁੰਚਿਆ ਬੱਚਾ? ਤੁਹਾਡੇ ਤੋਂ ਘਰੋਂ ਕਿੰਨੀ ਕੁ ਵਾਰੀ ਲਾਪਤਾ ਹੋ ਚੁੱਕਿਆ ਹੈ?
ਇਹ ਕਦੇ ਦਿੱਲੀ, ਕਦੇ ਉੱਧਰ ਆਪਣਾ ਜੰਮੂ ਅਤੇ ਅੰਬਾਲਾ।
ਖੰਨੇ ਤੋਂ ਵੀ ਹੈ ਨਾ?
ਹਾਂ, ਖੰਨੇ।
ਅੱਛਾ ਵੀਰੇ, ਇਸ ਬੱਚੇ ਦੀ ਕੀ ਆ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਇਹ ਬੱਚੇ ਨੂੰ ਇਹਦੇ ਪਿਤਾ ਜੀ ਸਾਰਾ ਕੁਝ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਸਾਰਾ ਕੁਝ ਠੀਕ ਆ, ਪਰ ਇਸ ਬੱਚੇ ਨੂੰ ਇੱਕ ਆਦਤ ਆ ਜਿਹੜਾ ਮੰਗਣਾ, ਭੀਖ ਮੰਗਣ ਦੀ। ਤੁਸੀਂ Facebook ਤੇ ਵੀ ਵੀਡੀਓ ਦੇਖਿਓ, ਤੁਹਾਨੂੰ ਉਹਦੇ ਤੇ ਡਿਟੇਲ 'ਚ ਪਤਾ ਲੱਗੂਗੀ। ਇਹ ਬੱਚਾ ਕੀ ਕਰਦਾ, ਘਰ ਤੋਂ ਭੱਜ ਜਾਂਦਾ ਜਾਂ ਤਾਂ ਪੈਸੇ ਚੱਕ ਕੇ ਭੱਜ ਜਾਂਦਾ, ਕਈ ਕਈ ਮਹੀਨੇ ਨਹੀਂ ਮੁੜਦਾ, ਫਿਰ ਰੇਲਵੇ ਸਟੇਸ਼ਨਾਂ ਤੇ ਜਾ ਕੇ ਮੰਗਦਾ। ਔਰ ਇੰਨਾ ਕੁ ਟ੍ਰੇਨਡ ਇਹ ਬੱਚਾ ਹੋ ਚੁੱਕਿਆ, ਤੁਸੀਂ ਇਹਨੂੰ ਤੁਹਾਡੇ ਸਾਹਮਣੇ ਅਸੀਂ ਗੱਲ ਕਰਕੇ ਦੇਖਦੇ ਹਾਂ, ਤੁਹਾਨੂੰ ਸਮਝ ਲੱਗੂਗੀ ਜੀ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਹਾਡੇ ਬਹੁਤ ਘਰਾਂ ਦੇ ਵਿੱਚ ਜਿਹੜੇ ਆਪਾਂ ਧੀਆਂ ਪੁੱਤਾਂ ਵਾਲੇ ਹਾਂ, ਆਪਾਂ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੀਏ, ਮੋਬਾਈਲਾਂ ਤੋਂ ਵੀ ਛੁਟਕਾਰਾ ਕਰਵਾਈਏ ਬੱਚਿਆਂ ਦਾ, ਕਿਉਂਕਿ ਮੋਬਾਈਲ ਇੱਕ ਐਸੀ ਚੀਜ਼ ਆ ਜਿਹੜੇ ਸਾਡੇ ਛੋਟੇ ਬੱਚਿਆਂ ਦੇ ਦਿਮਾਗ 'ਤੇ ਬਹੁਤ ਜ਼ਿਆਦਾ ਅਸਰ ਕਰਦਾ, ਹੱਦ ਤੋਂ ਵੱਧ। ਮਤਲਬ ਮੋਬਾਈਲ ਦੀ ਇੰਨੀ ਦੁਨੀਆ ਆਦੀ ਹੋ ਗਈ ਜੀ ਵੀ ਮੋਬਾਈਲ ਤੋਂ ਬਿਨਾਂ ਕੰਮ ਹੀ ਨਹੀਂ ਚੱਲ ਰਿਹਾ। ਪਰ ਠੀਕ ਆ, ਮੋਬਾਈਲ ਦੇਖਣਾ ਚਾਹੀਦਾ ਥੋੜ੍ਹੀ ਮਾਤਰਾ ਦੇ ਵਿੱਚ, ਪਰ ਬੱਚਿਆਂ ਦਾ ਖਾਸ ਕਰਕੇ। ਇਸ ਬੱਚੇ ਦੀ ਕੀ ਅਗਲੀ ਤੁਹਾਨੂੰ ਦੋ ਕੁ ਮਿੰਟ ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਤੁਸੀਂ ਵੀ ਸਾਨੂੰ ਜੱਜਮੈਂਟ ਕਰਕੇ ਦੱਸਣਾ। ਇਹ ਪਰਿਵਾਰ ਬੜਾ ਦੁਖੀ ਆ, ਪਰਿਵਾਰ ਵੱਲੋਂ ਦੱਸਣਾ ਚਾਹੁੰਦੇ ਹਾਂ, ਪਰਿਵਾਰ ਵੱਲੋਂ ਇਸ ਬੱਚੇ ਨੂੰ ਛਿੱਤਰ ਵੀ ਲਾ ਕੇ ਦੇਖ ਲਏ, ਇਸ ਬੱਚੇ ਨੂੰ ਬਾਲ ਵਿਭਾਗ 'ਚ ਵੀ ਜਮ੍ਹਾਂ ਕਰਾ ਕੇ ਦੇਖ ਲਏ, ਇੱਕ ਹੋਰ ਰਾਜਪੁਰੇ ਵੀ, ਫਤਿਹਗੜ੍ਹ ਸਾਹਿਬ ਵੀ, ਪਟਿਆਲੇ ਵਾਲਿਆਂ ਨੇ ਹੱਥ ਖੜੇ ਕਰਤੇ। ਉਹਦਾ ਕਾਰਨ ਆ ਜੀ ਕਿਉਂਕਿ ਉਹਨਾਂ ਦੀ ਮਜਬੂਰੀ ਆ, ਇਹ ਬੱਚਾ ਹੀ ਇੰਨਾ ਤੰਗ ਕਰਦਾ, ਜਦੋਂ ਇਹਨੂੰ ਰੱਖਣ ਦੀ ਕੋਸ਼ਿਸ਼ ਕਰਦੇ ਨੇ ਉੱਥੇ ਲੜ ਲੜ ਕੇ ਇੱਕ ਬੱਚੇ ਦੇ ਗਲਾਸ ਮਾਰੇ ਨੇ।
ਔਰ ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਔਰ ਆਪਣੇ ਇੱਥੇ ਕੰਚ ਮਾਰੇ ਇਹਨੇ ਬਾਹਾਂ ਦੇ ਉੱਪਰ ਵੀ ਮੈਂ ਜਾਣਾ, ਜਾਂ ਜਿੱਥੇ ਵੀ ਇਹਨੂੰ ਕੋਈ ਰੱਖਦਾ ਉੱਥੋਂ ਫਿਰ ਭੱਜਣ ਦੀ ਕੋਸ਼ਿਸ਼ ਕਰਦਾ। ਔਰ ਇੱਧਰਲੀਆਂ ਬਾਹਾਂ ਦੇ ਬਾਹਾਂ ਦੇ ਉੱਪਰ ਬਲੇਟ ਮਾਰੇ ਵੇ ਨੇ ਬੱਚੇ ਨੇ। ਮਤਲਬ ਜਿੱਦੀ ਕਿਸਮ ਦਾ ਬੱਚਾ ਜੀ ਇਹ। ਇਹ ਹੁਣ ਵੀ ਜਿਹੜਾ ਘਰੋਂ ਪੈਂਤੀ ਸੌ ਰੁਪਈਆ ਜਾਂ ਕੁਝ ਪੈਸੇ ਲੈ ਕੇ, ਦੱਸਿਆ ਕੱਲ੍ਹ ਫੋਨ 'ਤੇ ਵੀਰ ਉਹਨਾਂ ਨੇ ਵੀ ਇਹ ਘਰ ਤੋਂ ਭੱਜ ਗਿਆ, ਔਰ ਇਹ ਵੀਰ ਯੂਪੀ ਬਰੇਲੀ ਉੱਥੇ ਪਹੁੰਚ ਗਿਆ। ਇਹਨਾਂ ਨੂੰ ਨਹੀਂ ਵੀਰ ਉਹਨਾਂ ਨੂੰ ਸਤਾਰਾਂ ਦਿਨ ਚ ਪਤਾ ਲੱਗਿਆ ਵੀ ਇਹ ਕਿੱਥੋਂ ਦਾ। ਜਦੋਂ ਲੈ ਕੇ ਆਏ ਫਿਰ ਅੱਗੇ ਪਰਿਵਾਰ ਲੱਭਿਆ। ਆਪਾਂ ਥੋੜ੍ਹੀ ਜਿਹੀ ਇਹਨਾਂ ਦੇ ਫਾਦਰ ਨਾਲ ਤੇ ਥੋੜ੍ਹੀ ਜਿਹੀ ਇਸ ਬੱਚੇ ਨਾਲ ਗੱਲ ਕਰਦੇ ਹਾਂ। ਤੁਸੀਂ ਵੀ ਜ਼ਰੂਰ ਜੱਜਮੈਂਟ ਲਾਇਓ ਵੀ ਕੀ ਕੀ ਹੋ ਸਕਦਾ। ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਵੀਰੇ, ਕੀ ਦਿੱਕਤ ਹੈ ਇਹਨਾਂ ਨੂੰ? ਤੁਸੀਂ ਬਿਮਾਰ ਆ ਕੋਈ ਵੀਰ, ਕੀ ਗੱਲ ਹੈ ਇਹ?
ਨਹੀਂ, ਬਿਮਾਰ ਤਾਂ ਨਹੀਂ ਹੈਗਾ ਜੀ ਇਹ।
ਅੱਛਾ,
ਇਹਨੂੰ ਸ਼ੁਰੂ ਤੋਂ ਇਹੀ ਆਪਣੇ ਕਹਿੰਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ, ਕਹਿੰਦਾ ਮੈਂ ਕਹਿਣਾ ਭੱਜ ਜਾਂਦਾ ਹੁੰਦਾ ਕਹਿੰਦਾ। ਫਿਰ ਇਹਦੀ ਦਵਾਈ ਚਲਵਾਈ ਸੀ, ਦਵਾਈ ਖਵਾਈ ਸੀ, ਦਵਾਈ ਇਹ ਖਾਂਦਾ ਨਹੀਂ ਸੀ, ਸੁੱਟ ਦਿੰਦਾ ਸੀ ਇੱਧਰ ਉੱਧਰ। ਫਿਰ ਮਾਤਾ ਨੂੰ ਕਹਿੰਦਾ ਸੀ ਮੈਂ ਆਇਆ ਦੋ ਮਿੰਟ ਬਾਹਰ ਲੈਟਰਿੰਗ ਕਰਕੇ, ਫਿਰ ਉੱਧਰ ਭੱਜ ਜਾਂਦਾ ਇਹ। ਹਾਂਜੀ।
ਕਿੰਨੀ ਕੁ ਵਾਰੀ ਭੱਜਿਆ ਵੀਰੇ ਇਹ?
ਇਹ ਦਸ ਵੀਹ ਵਾਰ ਭੱਜ ਗਿਆ ਜੀ ਇਹ।
ਜੀ। ਅੱਛਾ ਵੀਰੇ, ਕੀ ਕਾਰਨ ਜੀ ਇਹਦੇ? ਤੁਹਾਡੇ ਮੰਮੀ ਇਹਦੇ ਜਿਹੜੇ ਤੁਹਾਡੇ ਵਾਈਫ ਨੇ ਉਹ ਤਾਂ ਛੱਡ ਕੇ ਹਨਾ ਕਿਤੇ ਹੋਰ ਰਹਿੰਦੇ ਨੇ।
ਹਾਂਜੀ।
ਓਕੇ, ਇਹ ਕੀ ਦਿੱਕਤ ਆ ਵੀਰੇ ਯਾਰ? ਇਹ ਬੱਚਾ ਤੁਸੀਂ ਇਹਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਪੜ੍ਹਾਉਣ ਦੀ ਕੋਸ਼ਿਸ਼ ਕਰਦੇ, ਬੱਚਿਆਂ ਨੂੰ ਕੁੱਟ ਕੇ ਆ ਜਾਂਦਾ ਜੀ ਇਹ।
ਜੀ।
ਹਾਂਜੀ।
ਓਕੇ, ਇਹ ਸਾਰੀ ਚੀਜ਼ ਹੈ ਜਿਹੜੀ ਸਾਰੀ ਗੱਲ ਆ, ਤੁਸੀਂ Facebook ਤੇ ਆ ਜਾਓ ਜੀ, Facebook ਦੇ ਉੱਪਰ ਦੇਖੋ ਸਾਰੀ ਗੱਲ। ਆਪਾਂ ਥੋੜ੍ਹੀ ਜਿਹੀ ਬੱਚੇ ਨਾਲ ਗੱਲ ਕਰਦੇ ਹਾਂ, ਤੁਸੀਂ ਜੱਜਮੈਂਟ ਕਰਨਾ, ਤੁਸੀਂ ਸਾਨੂੰ ਦਿਮਾਗ ਲਾ ਕੇ ਦੱਸਣਾ ਵੀ ਇਹ ਕੀ ਕਾਰਨ ਆ। ਬੇਟਾ, ਤੁਹਾਡੇ ਪਿਤਾ ਜੀ ਤੁਹਾਨੂੰ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਤੁਹਾਨੂੰ ਪ੍ਰਸ਼ਾਦਾ ਪਾਣੀ, ਤੁਹਾਨੂੰ ਘਰੇ ਸਹੂਲਤ ਮਿਲਦੀ ਆ, ਤੁਸੀਂ ਘਰੋਂ ਕਿਉਂ ਭੱਜਦੇ ਹੋ?
ਵੈਸੇ ਮੰਗਣ
ਬਸ ਇੱਕ ਇਹਦੇ ਕੋਲ ਸ਼ਬਦ ਆ ਜੀ, ਵੈਸੇ ਹੀ। ਹਾਂਜੀ
ਮੰਗਣ ਵਾਸਤੇ।
ਬੇਟਾ, ਅਸੀਂ ਪਹਿਲਾਂ ਵੀ ਤੁਹਾਨੂੰ ਕੱਲ੍ਹ ਦੇ ਸਮਝਾ ਰਹੇ ਹਾਂ ਵੀ ਮੰਗਣਾ ਕਿਉਂ ਆ ਤੁਸੀਂ। ਮੈਂ ਤੁਹਾਨੂੰ ਉੱਥੇ ਵੀ ਸਮਝਾ ਰਿਹਾ, ਕੱਲ੍ਹ ਰਾਤ ਵੀ ਤੁਹਾਨੂੰ ਬਾਪੂ ਜੀ ਨੇ ਵੀ ਸਮਝਾਇਆ, ਭੀਖ ਇਹ ਕਿਉਂ ਮੰਗਣੀ ਆ ਬੇਟਾ? ਹੂੰ ਹਾਂਜੀ, ਖਾਣਾ ਖਾਣ ਲਈ ਤੁਹਾਡਾ ਫਾਦਰ ਨਹੀਂ ਹੈਗਾ ਇੱਧਰ ਬਾਪ?
ਖਾਣਾ ਖਾਣ ਵਾਸਤੇ। ਖਾਣਾ ਖਾਣ ਵਾਸਤੇ।
ਇਹ ਖਵਾਉਂਦੇ ਨਹੀਂ ਖਾਣਾ?
ਖਿਲਾਉਂਦੇ।
ਫਿਰ ਤੁਸੀਂ ਹੋਰ ਕਿਹੜਾ ਇਹੋ ਜਿਹਾ ਖਾਣਾ ਖਾਣਾ ਜਿਹੜਾ ਤੁਹਾਨੂੰ ਭੀਖ ਮੰਗ ਕੇ ਖਾਧਾ ਜਾਂਦਾ? ਹਾਂਜੀ, ਇਹ ਰੇਲਵੇ ਸਟੇਸ਼ਨਾਂ 'ਤੇ ਮੈਂ ਦੱਸਦਾ ਨਾ ਸੰਗਤ ਨੂੰ, ਇਹ ਬੱਚਾ, ਚਲੋ ਸਾਨੂੰ ਤਾਂ ਬੜਾ ਦੁੱਖ ਲੱਗ ਰਿਹਾ ਇਹ ਦੇਖ ਕੇ, ਸਾਨੂੰ ਇੰਨਾ ਪਤਾ ਵੀ ਇਹ ਬੱਚਾ ਬਹੁਤ ਹੀ ਮਤਲਬ ਹੰਢ ਚੁੱਕਿਆ।
ਵੈਸੇ।
ਪੁਲਿਸ ਨੇ ਵੀ ਫੜਿਆ ਇਸ ਬੱਚੇ ਨੂੰ। ਇਹ ਰੇਲਵੇ ਸਟੇਸ਼ਨਾਂ 'ਤੇ ਜਾਣਾ, ਇੱਕ ਇਹਦੀ ਗੈਂਗ ਜੀ ਬਣ ਗਈ, ਹੋਰ ਵੀ ਬੱਚੇ ਹੈਗੇ। ਫਿਰ ਭੀਖ ਮੰਗਣੀ, ਫਿਰ ਕਈ ਕਈ ਕਿਲੋਮੀਟਰ ਟ੍ਰੇਨ ਵਿੱਚ ਲੰਘ ਜਾਣਾ, ਦੋ ਦੋ ਸੌ ਕਿਲੋਮੀਟਰ ਲੰਘ ਜਾਣਾ, ਕਈ ਕਈ ਮਹੀਨੇ ਘਰੇ ਨਹੀਂ ਮੁੜਨਾ। ਹਜੇ ਬੱਚੇ ਦੀ ਉਮਰ ਕੁੱਲ ਚੌਦਾਂ ਸਾਲ ਆ। ਸਾਨੂੰ ਤਾਂ ਇਹ ਵੀ ਦਸ ਕੁ ਸਾਲ ਦਾ ਬੱਚਾ ਨੇ ਕੱਲ੍ਹ ਦੱਸਿਆ। ਔਰ ਇਹਨਾਂ ਦੇ ਪਿਤਾ ਜੀ ਇੰਨੇ ਕਿ ਤੋਂ ਦੁਖੀ ਨੇ, ਮਤਲਬ ਕੋਈ ਅੰਤੇ ਕੋਈ ਨਹੀਂ ਰਿਹਾ। ਫਾਦਰ ਕਰੇ ਤਾਂ ਕਰੇ ਕੀ? ਬਾਪ ਨੂੰ ਇਹ ਹੁੰਦਾ ਵੀ ਮੇਰਾ ਪੁੱਤ ਨੂੰ ਪੜ੍ਹਾਈਏ ਪਹਿਲਾਂ ਤਾਂ, ਉਸ ਤੋਂ ਬਾਅਦ ਉਹਨੂੰ ਕਿਤੇ ਨੌਕਰੀ ਮਿਲਦੀ ਹੈ ਠੀਕ ਆ, ਨਹੀਂ ਮਿਲਦੀ ਸਾਡੇ ਨਾਲ ਕੰਮ ਕਰਵਾਵੇ, ਆਪਣਾ ਘਰ ਚਲਾਵੇ, ਅੱਗੇ ਵਿਆਹ ਕਰੇ। ਇਸ ਹਾਲਾਤਾਂ ਦੇ ਵਿੱਚ ਫਾਦਰ ਵੀ ਕੀ ਕਰੇ?
ਮਤਲਬ ਕੀ ਕਰੇ ਫਾਦਰ, ਉਹਨੇ ਹਰੇਕ ਥਾਂ ਤੇ ਇਹਨੂੰ ਛੱਡਣ ਦੀ ਕੋਸ਼ਿਸ਼ ਕੀਤੀ, ਹਰੇਕ ਆਸ਼ਰਮ ਦੇ ਵਿੱਚ ਛੱਡਣ ਦੀ ਕੋਸ਼ਿਸ਼ ਕੀਤੀ, ਪਰ ਇਹ ਬੱਚਾ ਅੱਜ ਵੀ ਹੁਣ ਇਹ ਮੈਨੂੰ ਲੱਗਦਾ ਇੱਕ ਰਾਤ ਇਹਨੇ ਬੜੀ ਔਖੀ ਕੱਟੀ ਆ। ਇਹਨੇ ਇੱਥੋਂ ਘਰ ਤੋਂ ਨਿਕਲ ਕੇ ਇਹਨੇ ਦੁਬਾਰਾ ਉਹੀ ਕੁਛ ਕਰਨਾ ਜਾ ਕੇ, ਜੇ ਇਹ ਠੀਕ ਨਾ ਹੋਇਆ। ਦਵਾਈ ਵੀ ਇਹਦੀ ਬਥੇਰੀ ਚਲਾਈ, ਅਸੀਂ ਵੀ ਵਿਸ਼ਵਾਸ ਦਿਵਾਇਆ ਵੀ ਇਸ ਬੱਚੇ ਦਾ ਇਲਾਜ ਆ ਜਿਹੜਾ ਉਹ ਅਸੀਂ ਸੰਸਥਾ ਵੱਲੋਂ ਕਰਵਾ ਕੇ ਦੇਵਾਂਗੇ ਜੀ। ਪਰ ਇਸ ਬੱਚੇ ਦੀ ਜਿਹੜੀ ਸਟੋਰੀ ਆ, ਮਤਲਬ ਅਸੀਂ ਹੈਰਾਨ ਰਹਿ ਗਏ ਵੀ ਇੱਦਾਂ ਦੇ ਵੀ ਬੱਚੇ ਹੈਗੇ ਜਿਹੜੇ ਜਿਹੜੇ ਇੱਕ ਰੋਟੀ ਦੇ ਬਦਲੇ ਭੀਖ ਮੰਗਦੇ ਨੇ ਵੀ ਅਸੀਂ ਰੋਟੀ ਖਾਣੀ ਆ। ਔਰ ਹੋਰ ਇਹੋ ਜਿਹੀਆਂ ਬਹੁਤ ਗਲਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਰੇਲਵੇ ਸਟੇਸ਼ਨਾਂ 'ਤੇ, ਸੜਕਾਂ 'ਤੇ ਬੱਚੇ ਫਿਰਦੇ ਨੇ, ਉਹ ਕਰਦੇ ਨੇ। ਤੁਸੀਂ ਸਾਰੇ ਸਮਝਦਾਰ ਹੋ, ਸਾਡੇ ਸ਼ਬਦਾਂ ਨੂੰ ਸਮਝਿਓ ਧਿਆਨ ਨਾਲ ਵੀ ਕਿਤੇ ਤੁਹਾਡੇ ਬੱਚੇ ਤਾਂ ਨਹੀਂ ਇਸ ਲਾਈਨ ਦੇ ਵਿੱਚ ਜਾਂਦੇ। ਤੁਸੀਂ ਵੀ ਜ਼ਰੂਰ ਧਿਆਨ ਰੱਖੋ ਸਾਰੇ ਭੈਣ ਭਰਾ, ਕਿਉਂਕਿ ਕੁਝ ਨਹੀਂ ਪਤਾ ਬੱਚਾ ਕੀ ਤੁਹਾਨੂੰ ਝੂਠ ਬੋਲ ਕੇ, ਕੀ ਕਹਿ ਕੇ, ਕਿੱਥੇ ਬੈਠ ਕੇ ਜਾਂਦਾ ਹੋਵੇ, ਕਿਹਦੇ ਕੋਲੇ। ਦੇਖੋ, ਇਹਦੀ ਇੱਕ ਟੀਮ ਬਣ ਗਈ, ਇੱਕ ਇਹਦੇ ਨਾਲ ਮੁੰਡੇ ਨੇ, ਜੇ ਉਹ ਟੀਮ ਨਾ ਟੁੱਟੀ ਤਾਂ ਇਹ ਬੱਚਾ ਚੋਰੀਆਂ ਤੱਕ ਪਹੁੰਚ ਜਾਂਦੇ ਨੇ। ਤੁਸੀਂ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਣਾ। ਇਸ ਕਰਕੇ ਸਾਰੇ ਭੈਣ ਭਰਾ, ਬੇਟਾ ਕਿਉਂ ਤੂੰ ਦੁਖੀ ਕਰਦਾ ਪੁੱਤ ਪਾਪਾ ਨੂੰ ਉਹਦੇ ਨੂੰ?
अब नहीं करूँगा।
ਇਹ ਤਾਂ ਗੱਲਾਂ ਨੇ ਪੁੱਤ, ਅਬ ਨਹੀਂ ਕਰੂੰਗਾ। ਇਹ ਅੱਠ ਸਾਲ ਦੀ ਉਮਰ ਦੇ ਵਿੱਚ ਮਤਲਬ ਘਰੋਂ ਭੱਜਿਆ ਸੀ, ਪਹਿਲੀ ਵਾਰੀ ਜੰਮੂ ਵਗ ਗਿਆ ਸੀ। ਅੱਠ ਸਾਲ ਦੀ ਉਮਰ ਦੇ ਵਿੱਚ ਬੱਚਾ ਕਿਤੇ ਗੇਟ ਦੇ ਕੋਲੇ ਨਹੀਂ ਜਾਂਦਾ ਇਕੱਲਾ, ਡਰਦਾ, ਤੁਸੀਂ ਹਿਸਾਬ ਲਾ ਲਓ। ਔਰ ਇਹ ਬੱਚਾ ਆਪਣੇ ਕੰਚ ਤੱਕ ਮਾਰ ਲੈਂਦਾ, ਬੱਚਾ ਆਪਣੇ ਬਲੇਟ ਤੱਕ ਮਾਰ ਲੈਂਦਾ। ਤੁਸੀਂ ਸੋਚੋ, ਇਹ ਵੀਰ ਨੇ ਦੱਸਿਆ, ਕਹਿੰਦਾ ਵੀ ਜਿਹੜੀ ਇਹਦੀ ਮਾਤਾ ਸੀਗੀ ਮੰਮੀ, ਉਹ ਵੀ ਇੰਨੀ ਜਿੱਦੀ ਸੀ, ਉਹ ਵੀ ਘਰੋਂ ਭੱਜ ਜਾਂਦੀ ਸੀ। ਮਤਲਬ ਇਹ ਉਹਦੇ ਨੇਚਰ ਦਾ ਬੱਚਾ। ਮਤਲਬ ਸਾਡੀ ਤਾਂ ਇਹ ਖੁਸ਼ੀ ਸਾਨੂੰ ਇਹ ਆ ਵੀ ਇਹ ਸਹੀ ਸਲਾਮਤ ਇਹਨਾਂ ਇਨਸਾਨਾਂ ਕਰਕੇ ਅੱਜ ਘਰੇ ਪਹੁੰਚਿਆ। ਜੇਕਰ ਇਸ ਬੱਚੇ ਨੂੰ, ਜਿਵੇਂ ਇਹ ਘਰ ਤੋਂ ਜਾਂਦਾ ਬੱਚਾ, ਮੰਨ ਲਓ ਰੇਲਵੇ ਸਟੇਸ਼ਨ ਤੇ ਵਗ ਗਿਆ, ਮੰਨ ਲਓ ਇਸ ਬੱਚੇ ਨੂੰ ਕਿਸੇ ਗਲਤ ਤਾਕਤਾਂ ਨੇ ਫੜ ਲਿਆ, ਇਹਨੂੰ ਅੰਦਾਜ਼ਾ ਵੀ ਨਹੀਂ ਹੈਗਾ ਵੀ ਇਹਨੂੰ ਬੁੜਾ ਹੋ ਜਾਊਗਾ, ਇਹਨੂੰ ਨਿਕਲਿਆ ਨਹੀਂ ਜਾਣਾ। ਪੰਜਾਬ ਤੋਂ ਬਾਹਰ ਬੰਧੂਆ ਮਜ਼ਦੂਰੀ ਬਹੁਤ ਵੱਡੇ ਪੱਧਰ ਤੇ ਆ ਵੀ ਜਿਹਦਾ ਅੰਤੇ ਕੋਈ ਨਹੀਂ। ਪੰਜਾਬ 'ਚ ਇੰਨੀ ਕੁ ਔਰ ਬਾਹਰਲੇ ਪਾਸੇ ਦੋ ਗਿੱਠ ਦੀ, ਮਤਲਬ ਇੰਨੀ ਬੰਧੂਆ ਮਜ਼ਦੂਰੀ ਆ। ਲੋਕ ਕੀ ਕਰਦੇ ਨੇ, ਇਦਾਂ ਦੇ ਬੱਚਿਆਂ ਨੂੰ ਫੜ ਕੇ ਉਸ ਤੋਂ ਬਾਅਦ ਇਹ ਤੋਂ ਗੋਹਾ ਕੂੜਾ ਚਕਾਉਣਾ, ਕੰਮ ਕਰਵਾਉਣਾ, ਗਲਤ ਕੁਛ ਕਾਰਨ ਇਹੋ ਜਿਹੇ ਕਰਵਾਉਣੇ। ਆਪ ਜੀ ਸਾਡੀਆਂ ਗੱਲਾਂ ਨੂੰ ਸਮਝਿਓ, ਜੋ ਆਪਾਂ ਫਿਲਮਾਂ 'ਚ ਦੇਖਦੇ ਹਾਂ ਉਹ ਸੱਚ ਆ, ਉਹ ਸਾਡਾ ਹਕੀਕਤ 'ਚ ਹੁੰਦਾ ਹੁੰਦਾ। ਉਹ ਸੱਚਾਈ ਆ ਜਿਹੜੀ ਗੋਟ ਲਾਈਫ ਮੂਵੀ ਬਣੀ ਆ, ਦਾ ਗੋਟ ਲਾਈਫ, ਜਿਹੜੀ ਨੈਟਫਲਿਕਸ ਤੇ ਵੀ ਹੈਗੀ ਆ, ਤੁਸੀਂ ਦੇਖਿਓ ਸਾਰੇ ਭੈਣ ਭਰਾ। ਉਸ ਮੂਵੀ ਦੇ ਵਿੱਚ ਦਿਖਾਇਆ ਗਿਆ ਕਿਵੇਂ ਇੱਕ ਇਨਸਾਨ ਨੂੰ, ਸੱਚੀ ਸਟੋਰੀ ਆ ਜੀ, ਜਿਹੜਾ ਕਿਵੇਂ ਇੱਕ ਬੱਕਰੀਆਂ ਦੇ ਬਾੜੇ 'ਚ ਕੈਦ ਕੀਤਾ ਜਾਂਦਾ। ਇਹ ਜੇਕਰ ਇਸ ਇਨਸਾਨ ਨੂੰ ਫੜ ਲਿਆ ਨਾ ਜੀ, ਇਹਨੂੰ ਅੰਦਾਜ਼ਾ ਵੀ ਨਹੀਂ ਹੈਗਾ, ਇਹ ਸਿਰਫ ਇੱਕ ਸ਼ੌਂਕ ਦਾ ਮਾਰਾ ਜਾਂਦਾ, ਕੁਝ ਗਲਤ ਆਦਤਾਂ ਦਾ ਮਾਰਾ। ਔਰ ਇੱਕ ਇਹ ਕਹਿੰਦਾ ਭੀਖ ਮੰਗ ਕੇ ਅਸੀਂ ਰੋਟੀ ਖਾਂਦੇ ਹਾਂ। ਰੋਟੀ ਬਲਕਿ ਫਾਦਰ ਖਵਾਉਂਦੇ ਨੇ। ਵੀਰੇ, ਤੁਸੀਂ ਇਹਨੂੰ ਰੋਟੀ ਪਾਣੀ ਨਹੀਂ ਦਿੰਦੇ?
ਖਵਾਉਂਦੇ ਹਾਂ ਜੀ।
ਹਾਂਜੀ, ਕੀ ਦਿੱਕਤ ਆ ਵੀਰੇ ਇਹ ਘਰੋਂ? ਕੀ ਤੁਸੀਂ ਕੀ ਮਹਿਸੂਸ ਕੀਤਾ? ਦੇਖੋ, ਅਸੀਂ ਤਾਂ ਦੋ ਦਿਨਾਂ 'ਚ ਇਹ ਮਹਿਸੂਸ ਕੀਤਾ ਵੀ ਇਹ ਬੱਚੇ ਦੀ ਜਿਹੜੀ ਆਦਤ ਆ ਉਹ ਬਹੁਤ ਵੱਡੇ ਪੱਧਰ ਤੇ ਵਿਗੜ ਚੁੱਕੀ ਆ ਔਰ ਇੰਨਾ ਪੱਕ ਚੁੱਕਿਆ ਇਹ, ਜਿਵੇਂ ਇੱਕ ਢੀਠ ਕਿਸਮ ਦਾ ਬੱਚਾ ਨਹੀਂ ਬਣ ਜਾਂਦਾ। ਇਹਨੂੰ ਚਾਹੇ ਕੋਈ ਕੁੱਟ ਵੀ ਲਵੇ ਫਿਰ ਵੀ ਨਹੀਂ ਮੰਨਦਾ।
ਸਹੀ ਗੱਲ ਹੈ, ਜਿੰਨਾ ਮਰਜ਼ੀ ਕੁੱਟ ਲੈ ਇਹਨੂੰ ਅਸਰ ਨਹੀਂ ਹੁੰਦਾ ਹੈਗਾ।
ਜੀ
ਇਹ ਰੋਟੀ ਵੀ ਜੇ ਅਸੀਂ ਖਾਂਦੇ ਹਾਂ, ਉਹ ਇਹਨੂੰ ਖਵਾਉਂਦੇ ਹਾਂ।
ਜੀ
ਇਹ ਬਸ ਇੱਕ ਨਾ ਲਾਰਾ ਲਾ ਕੇ ਆਪਣਾ ਨਿਕਲ ਜਾਂਦਾ ਹੁੰਦਾ।
ਜੀ।
ਬਸ ਮੈਂ ਕੰਮ 'ਤੇ ਚਲੇ ਜਾਂਦਾ, ਮੰਮੀ ਨੂੰ ਕਹਿੰਦਾ ਕਹਿੰਦਾ ਮੈਂ ਦੋ ਮਿੰਟ ਆਇਆ ਬਸ, ਜਿਹੜੇ ਆਪਣਾ ਜੰਮੂ ਜਾਂ ਦਿੱਲੀ ਮਿਲੂਗਾ ਜਾ ਕੇ ਬਸ।
ਜੀ। ਬੇਟਾ, ਦਿੱਲੀ ਕਿੱਥੇ ਜਾਣਾ ਹੁੰਦਾ?
ਦਿੱਲੀ ਕਿਤੇ ਵੀ ਨਹੀਂ ਉੱਧਰ।
ਜੰਮੂ ਕਿੱਥੇ ਗਿਆ ਸੀ?
ਉੱਧਰ ਹੀ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ। ਫਿਰ ਤੂੰ ਇਕੱਲੇ ਹੀ ਗਿਆ ਸੀ ਕਿ ਹੋਰ ਵੀ ਨਾਲ ਸੀ?
ਹੋਰ ਵੀ ਸੀ।
ਹੋਰ ਕੌਣ ਸੀਗੇ?
ਦੋਸਤ ਸੀ।
ਉਹ ਦੋਸਤ ਬੇਟਾ ਤੇਰੇ ਦੋਸਤ ਨਹੀਂ ਹੈਗੇ, ਤੇਰੇ ਦੁਸ਼ਮਣ ਨੇ ਉਹ, ਜਿਹੜੇ ਤੈਨੂੰ ਗਲਤ ਰਸਤੇ ਲੈ ਕੇ ਜਾ ਰਹੇ ਨੇ। ਨਸ਼ਾ ਕੀ ਕਰਦਾ ਬੇਟਾ?
ਨਸ਼ਾ ਨਹੀਂ ਕਰਦਾ।
ਉਹ ਟੈਸਟ ਕਰਵਾਵਾਂਗੇ ਤੇਰੇ ਆਪਾਂ, ਬਾਡੀ ਟੈਸਟ ਲੱਗ ਜਾਣਾ ਪਤਾ ਬੇਟਾ। ਦੱਸ ਦੇ ਨਸ਼ਾ ਕੀ ਕਰਦਾ ਬੇਟਾ?
ਕੁਛ ਵੀ ਨਹੀਂ ਕਰਦਾ।
ਇਹ ਝੂਠ ਗੱਲ ਆ, ਬਿਲਕੁਲ ਝੂਠ ਗੱਲ ਆ। ਔਰ ਰੇਲਵੇ ਸਟੇਸ਼ਨਾਂ ਤੇ ਜਿਹੜੇ ਇਦਾਂ ਦੇ ਸਥਾਨਾਂ ਤੇ ਬੱਚੇ ਹੁੰਦੇ ਨੇ, ਉਹ ਇੱਕ ਜਿਹੜਾ ਸ- ਪੈਂਚਰ ਲਾਉਣ ਵਾਲਾ ਸਲੋਸ਼ਨ ਹੁੰਦਾ, ਉਹਨੂੰ ਇੱਕ ਕੱਪੜੇ 'ਚ ਪਾ ਪਾ ਕੇ ਸੁੰਘਦੇ ਨੇ ਜੀ। ਤੁਸੀਂ ਬਹੁਤ ਦੇਖੇ ਹੋਣੇ ਸ਼ਹਿਰਾਂ 'ਚ ਬੱਚੇ, ਬਹੁਤ ਵੀਡੀਓਜ਼ ਵੀ ਹੈਗੀਆਂ ਇੰਟਰਨੈਟ ਤੇ। ਤੁਸੀਂ ਕਰਦੇ ਹੋ ਬੇਟਾ ਉੱਦਾਂ?
ਹੂੰ।
ਸੱਚੀ ਦੱਸੋ ਬੇਟਾ।
ਸੱਚੀ।
ਕੀ ਚੀਜ਼ ਕੀਤੀ ਹੈ ਤੁਸੀਂ?
ਕੁਛ ਵੀ ਨਹੀਂ।
ਠੀਕ ਹੈ ਬੇਟਾ, ਨਸ਼ਾ ਨਹੀਂ ਕਰਨਾ, ਠੀਕ ਹੈ। ਤੇ ਦੂਜੀ ਗੱਲ, ਤੁਸੀਂ ਘਰੋਂ ਕਾਹਤੋਂ ਭੱਜਦੇ ਹੋ? ਮੰਗਣਾ ਕਾਹਤੋਂ ਆ? ਤੇਰੇ ਦਿਮਾਗ 'ਚ ਇਹ ਚੀਜ਼ ਕਾਹਤੋਂ ਚੱਲਦੀ ਵੀ ਮੈਂ ਮੰਗਣਾ? ਤੁਸੀਂ ਇੱਧਰ ਨਿਗਾਹ ਮਾਰੋ, ਇਹਨਾਂ ਨੂੰ ਪੁੱਛੋ ਵੀ ਤੁਸੀਂ ਮੰਗਦੇ ਹੋ? ਪੁੱਛੋ, ਹਾਕ ਮਾਰ ਕੇ ਪੁੱਛੋ ਇਹਨਾਂ ਨੂੰ, ਪੁੱਛੋ ਵੀ ਤੁਸੀਂ ਕਦੇ ਭੀਖ ਮੰਗੀ ਹੈ? ਪੁੱਛੋ।
ਮੰਗਦੇ ਆ।
ਕੀ ਹੱਸਦਾ?
ਮੰਗਦੇ ਆ।
ਅਸੀਂ ਤਾਂ ਤੇਰੇ ਤੋਂ ਇੱਕ ਹੀ ਚੀਜ਼ ਮੰਗਦੇ ਹਾਂ ਕਿ ਤੂੰ ਆਪਣੇ ਪਾਪਾ ਕੋਲ ਰਹਿ। ਦੇਂਗਾ? ਇਸ ਵਚਨ ਤੇ ਪੂਰਾ ਉਤਰੇਗਾ ਕਿ ਨਹੀਂ? ਰਹੇਗਾ ਪਾਪਾ ਕੋਲ? ਦੇਖ ਲੈ, ਜ਼ਿੰਦਗੀ ਖਰਾਬ ਹੋ ਜਾਣੀ ਤੇਰੀ। ਇਹ ਤਾਂ ਅਸੀਂ ਚਲੋ ਠੀਕ ਹੈ, ਉਹਨੂੰ ਤੂੰ ਭੂਰੇ ਚਾਚੂ ਨੂੰ ਤੂੰ ਮਿਲ ਗਿਆ, ਜਿਹਨੂੰ ਕਹਿੰਦਾ ਭੂਰਾ ਚਾਚੂ ਕਹਿੰਦਾ ਨਾ ਉਹਨੂੰ, ਉਹਨੂੰ ਮਿਲ ਗਿਆ। ਤੇ ਜੇ ਉਹ ਸਾਨੂੰ ਨਾ ਦਿੰਦਾ ਤੇ ਤੂੰ ਕਿੱਥੇ ਜਾਣਾ ਸੀ ਗੋਹਾ ਸੁੱਟਣਾ?
ਅੱਛਾ ਵੀਰੇ, ਤੁਸੀਂ ਮਹਿਸੂਸ, ਇਸ ਬਾਈ ਨੇ ਇਹਨੂੰ ਯੂਪੀ ਦੇ ਵਿੱਚ ਬਰੇਲੀ ਸਤਾਰਾਂ ਦਿਨ ਘਰੇ ਰੱਖਿਆ ਔਰ ਇੰਨਾ ਪਰਿਵਾਰਕ ਮੈਂਬਰ ਬਣਾ ਕੇ ਰੱਖਿਆ, ਕਦੇ ਜੂਸ, ਕਦੇ ਬਰਗਰ, ਕਦੇ ਕੁਛ, ਜੋ ਕਹਿਣਾ ਬੱਚੇ ਨੇ ਉਹੀ ਲਿਆ ਕੇ ਦੇਣਾ। ਤੁਸੀਂ ਮਹਿਸੂਸ ਕੀਤਾ ਤੀ ਇਹ ਬੱਚੇ ਦਾ ਅੱਜ ਦਾ ਨੇਚਰ ਵੀ ਆਹ ਨਿਕਲਿਆ ਹੋਊਗਾ, ਆਹ ਕੁਛ ਆ ਜਾਊਗਾ?
ना, मेरे को ना लगता था ये ऐसा है।
ਹੂੰ ਤੁਹਾਨੂੰ ਤਾਂ ਮਤਲਬ ਇਹ ਸੀ ਵੀ ਇੱਕ ਵੈਸੇ ਲਾਪਤਾ ਹੋ ਗਿਆ, ਵੀ ਇਹਨੂੰ ਘਰੇ ਪਹੁੰਚਾਈਏ।
हाँ हाँ हाँ, इसी वजह से मैं ले गया घर पे और एडमिशन भी करवाया इसका।
ਓਕੇ ਓਕੇ।
स्कूल भी जाता था, ठीक है। एक दिन बोला मेरे को घर जाना, घर जाना, तो घर से भगने लगा।
ਇੱਦਾਂ ਹੀ ਭੱਜਦਾ ਵਾ ਜਿੱਥੇ ਜਾਂਦਾ ਇਹ, ਜੇ ਕੋਈ ਮਦਦ ਕਰਨ ਦੀ ਕੋਸ਼ਿਸ਼ ਕਰਦਾ ਫਿਰ ਭੱਜਦਾ ਬੱਚਾ। ਉੱਥੇ ਵੀ ਵੀਰ ਉਹਨਾਂ ਨੇ ਦੱਸਿਆ ਇਹਨਾਂ ਦੇ ਕੋਲੇ ਵੀ, ਬਲਕਿ ਇਹ ਬਲਕਿ ਤਰਸ ਦੇ ਆਧਾਰ ਤੇ ਬੱਚੇ ਦੀ ਮਦਦ ਕੀਤੀ ਵੀ ਬੱਚਾ ਯੂਪੀ ਪਹੁੰਚ ਗਿਆ, ਉੱਥੇ ਵੀ ਆਪਣੇ ਘਰ ਤੇ ਚੜ੍ਹ ਕੇ ਗ੍ਰਿਲ ਨਾਲ ਲਮਕ ਗਿਆ। ਮਤਲਬ ਕੀ ਸੋਚਦਾ ਬੱਚਾ, ਤੁਸੀਂ ਸਮਝਦਾਰ ਹੋ। ਇਸ ਬੱਚੇ ਨੇ ਇਕੱਲੇ ਰਹਿਣਾ ਔਰ ਇੱਕ ਦੋ ਚਾਰ ਇਹਦੇ ਦੋਸਤ ਨੇ ਛੋਟੇ ਛੋਟੇ ਜਿਹੇ, ਔਰ ਕੀ ਕਰਦੇ ਨੇ ਤੁਸੀਂ ਸਾਡੇ ਸ਼ਬਦਾਂ ਨੂੰ ਸਮਝਿਓ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਸਾਡੀ ਇਹ ਪੰਜਾਬ ਦੀ ਅੱਜ ਜਵਾਨੀ ਹੈ ਜਿਹੜੀ ਉਹ ਆਹ ਰਸਤੇ ਤੁਰ ਪਈ। ਇਹ ਰੇਲਵੇ ਸਟੇਸ਼ਨਾਂ ਤੇ ਗਲਤ ਜਿਹੜੇ ਕੰਮ ਔਰ ਭੀਖ ਮੰਗੀ ਜਾ ਰਹੀ ਹੈ। ਭੀਖ ਤਾਂ ਚਲੋ ਇੱਕ ਦਿਖਾਵੇ ਦੀ ਗੱਲ ਰਹਿ ਗਈ, ਭੀਖ ਤਾਂ ਇੱਕ ਦਿਖਾਵੇ ਦੀ ਗੱਲ ਆ। ਮੈਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਕੱਪੜੇ ਤੇਰੇ ਸਾਫ਼ ਸੁਥਰੇ ਨੇ, ਕੌਣ ਦਿੰਦਾ ਭੀਖ? ਉਹ ਕਹਿੰਦਾ ਸਾਡੇ ਕੋਲ ਕੱਪੜੇ ਹੈਗੇ ਨੇ ਵੀ ਅਸੀਂ ਉਹ ਪਾ ਕੇ ਭੀਖ ਮੰਗਦੇ ਹਾਂ। ਪਰ ਤੁਸੀਂ ਸੋਚੋ, ਭੀਖ ਦਿਖਾਉਣ ਦੀ ਗੱਲ ਆ ਇੱਕ, ਪਰ ਹਾਥੀ ਦੇ ਦਿਖਾਉਣ ਦੇ ਦੰਦ ਹੋਰ ਨੇ, ਖਾਣ ਦੇ ਹੋਰ ਨੇ, ਸੱਚਾਈ ਆ, ਪਰ ਕੀਤਾ ਕੁਝ ਹੋਰ ਜਾਂਦਾ ਰੇਲਵੇ ਸਟੇਸ਼ਨਾਂ ਤੇ। ਤੁਸੀਂ ਸਾਡੇ ਸ਼ਬਦਾਂ ਨੂੰ ਸਮਝਿਓ, ਪਰ ਆਪਾਂ ਆਪਣੇ ਬੱਚਿਆਂ ਦੇ ਧਿਆਨ ਰੱਖੀਏ। ਜੇ ਕਿਤੇ ਇੱਦਾਂ ਦਾ ਬੱਚਾ ਮਿਲਦਾ ਨਾ ਵੀ ਉਹਦੇ ਤੇ ਜ਼ਰੂਰ ਧਿਆਨ ਦਿਆ ਕਰੋ ਵੀ ਹੋ ਸਕਦਾ ਕੋਈ ਸਿੱਧੇ ਰਸਤੇ ਪੈ ਜੇ। ਦੇਖੋ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਬਾਕੀ ਇਸ ਬੱਚੇ ਦੇ, ਅੰਸ਼ਪ੍ਰੀਤ ਦਾ ਨਾਮ ਅੰਸ਼ਪ੍ਰੀਤ ਸਿੰਘ, ਇਹਦੇ ਕਰਮ ਨੇ।
ਇਹਦੇ ਕਰਮ ਨੇ ਜੋ ਇਹਦੇ ਲਿਖਿਆ ਨਾ ਮੱਥੇ ਤੇ, ਉਹੀ ਬਣਨਾ ਇਹਦੇ ਨਾਲ। ਪਰ ਇਹ ਬੱਚਾ ਆਪਣੀ ਜ਼ਿੰਦਗੀ ਆਪ ਖਰਾਬ ਕਰ ਰਿਹਾ। ਇਹਦੇ ਲਈ ਪ੍ਰਸ਼ਾਸਨ ਨੇ ਬਥੇਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਬਾਲ ਵਿਭਾਗ ਨੇ ਬਹੁਤ ਕੋਸ਼ਿਸ਼ ਕੀਤੀ ਇਹਦੇ ਲਈ, ਅੰਤੇ ਕੋਈ ਨਹੀਂ ਜੀ। ਪਰ ਇਹ ਬੱਚੇ ਨੂੰ ਇੱਕੋ ਚੀਜ਼ ਹਰ ਵਕਤ ਇਹਦੇ ਦਿਮਾਗ 'ਚ ਆ, ਮੈਂ ਭੀਖ ਮੰਗਣੀ ਔਰ ਰੇਲਵੇ ਸਟੇਸ਼ਨ ਤੇ ਉਹ ਚੀਜ਼ਾਂ ਕਰਨੀਆਂ ਨੇ ਜੋ ਤੁਸੀਂ ਸਾਡੀਆਂ ਗੱਲਾਂ ਨੂੰ ਸਮਝ ਸਕੋਗੇ। ਔਰ ਫਾਦਰ ਇੱਕ ਭੋਲਾ ਭਾਲਾ ਫਾਦਰ ਹੈ, ਦਿਹਾੜੀ ਜਾਣ ਵਾਲਾ ਇਨਸਾਨ ਆ ਆਪਦੇ ਪੁੱਤ ਨੂੰ ਇਹ। ਔਰ ਇਹ ਕੀ ਚਾਹੁੰਦਾ ਹੁੰਦਾ ਫਾਦਰ ਵੀ ਮੇਰਾ ਪੁੱਤ ਪੜ੍ਹੇ ਲਿਖੇ ਔਰ ਮੇਰੇ ਨਾਲ ਕੰਮ ਕਰਵਾਵੇ ਜਾਂ ਨੌਕਰੀ ਕਰੇ, ਤੇ ਹੋਰ ਤਾਂ ਫਾਦਰ ਕੁਝ ਨਹੀਂ ਚਾਹੁੰਦਾ ਜੀ। ਪਰ ਤੁਸੀਂ ਸੋਚੋ, ਇਸ ਬੱਚੇ ਵੱਲ ਦੇਖ ਕੇ ਦੇਖੋ ਵੀ ਇਹ ਕਿੱਧਰ ਨੂੰ ਤੁਰ ਪਈ ਸਾਡੀ ਪੰਜਾਬ ਦੀ ਜਵਾਨੀ, ਕਿਹੜੇ ਪਾਸੇ ਤੁਰ ਪਈ, ਸਾਡਾ ਕਿਵੇਂ ਅਗਲਾ ਜਿਹੜਾ ਫਿਊਚਰ ਆ ਸਾਡਾ ਕੀ ਹੋਣਾ, ਕੀ ਕੈਸਾ ਸਮਾਂ ਬਣ ਗਿਆ। ਇਦਾਂ ਦੇ ਬੱਚੇ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਮਹਾਰਾਜ, ਇਹਨੂੰ ਕੋਈ ਵੀ ਬੰਦਾ ਜੇ ਸੁਧਾਰ ਸਕਦਾ, ਜੇ ਕੋਈ ਆਸ਼ਰਮ ਬੱਚਿਆਂ ਵਾਲਾ ਸੁਧਾਰ ਸਕਦਾ, ਤਾਂ ਅਸੀਂ ਇਸ ਬੱਚੇ ਦਾ ਸਾਰਾ ਖਰਚਾ ਚੱਕ ਲਾਂਗੇ ਜੀ। ਪਰ ਇਸ ਬੱਚੇ ਦੀ ਜੇ ਕੋਈ ਜ਼ਿੰਦਗੀ ਬਣਾ ਸਕਦਾ, ਕੋਈ ਸਟੱਡੀ ਕਰਵਾ ਸਕਦਾ ਆਪਦੇ ਕੋਲੇ ਰੱਖ ਕੇ ਆਸ਼ਰਮ 'ਚ, ਅਸੀਂ ਉਹ ਵੀ ਤਿਆਰ ਹਾਂ ਜੀ। ਪਰ ਇਸ ਬੱਚੇ ਦੇ ਜੇ ਕੋਈ ਤੁਸੀਂ ਜਿਹੜਾ ਕੋਈ ਸਾਡੀ ਮਦਦ ਕਰ ਸਕਦਾ ਜੇਕਰ ਕੋਈ, ਤਾਂ ਜ਼ਰੂਰ ਸਾਡੀ ਮਦਦ ਕਰਿਓ। ਤੇ ਕਿਤੇ ਨਾ ਕਿਤੇ ਬਹੁਤ ਵੀਰ ਕਹਿਣਗੇ ਆਪਾਂ ਇਹਨੂੰ ਫਲਾਣੇ ਆਸ਼ਰਮ 'ਚ ਛੱਡ ਦਿੰਦੇ ਹਾਂ, ਬਾਈ ਗੁਰਪ੍ਰੀਤ ਕੋਲ ਛੱਡ ਦਿੰਦੇ ਹਾਂ, ਦੂਜੇ ਬੱਚਿਆਂ 'ਤੇ ਅਟੈਕ ਕਰਦਾ, ਉੱਥੇ ਬੜੇ ਭੋਲੇ ਭਾਲੇ ਬੱਚੇ ਨੇ ਮੈਂਟਲੀ, ਇਹ ਉਹਨਾਂ ਨੂੰ ਮਾਰਦਾ, ਗਲਾਸ ਤੱਕ ਮਾਰਦਾ, ਬੜਾ ਬੜੇ ਭਿਆਨਕ ਤਰੀਕੇ ਨਾਲ। ਜਿਹੜਾ ਇਨਸਾਨ ਆਪਦੇ ਬਾਹਾਂ 'ਤੇ ਕੰਚ ਮਾਰ ਸਕਦਾ, ਉਹ ਦੂਜੇ ਬੱਚੇ ਦੇ ਕੀ ਕੀ ਮਾਰ ਸਕਦਾ, ਤੁਸੀਂ ਸੋਚੋ। ਮਤਲਬ ਇਹਦੇ ਲਈ ਤਾਂ ਇੱਕ ਵੱਖਰਾ ਹੀ ਪ੍ਰਬੰਧ ਕਰਨਾ ਪਊਗਾ। ਉਸ ਕਿਸਮ ਦਾ ਵਿਅਕਤੀ ਹੈ ਜੀ ਬੱਚਾ, ਛੋਟੇ ਬੱਚਿਆਂ 'ਚ ਇਹਨੂੰ ਛੱਡ ਨਹੀਂ ਸਕਦੇ, ਸਾਡੀ ਗੱਲ ਨੂੰ ਸਮਝਿਓ। ਇਸ ਕਰਕੇ ਜੇ ਸਾਡੇ ਲਈ ਕੋਈ ਇਹਦੇ ਲਈ ਹੱਲ ਕਰ ਸਕਦਾ ਤਾਂ ਅਸੀਂ ਉਹਦੇ ਨਾਲ ਹਰ ਇੱਕ ਪੱਖ ਤੋਂ ਖੜਨ ਨੂੰ ਤਿਆਰ ਹਾਂ, ਪਰ ਇਸ ਬੱਚੇ ਦੀ ਜ਼ਿੰਦਗੀ ਬਣ ਜਾਵੇ। ਵੀਰੇ, ਇੱਕ ਤਾਂ ਇਹਦੀ ਦਵਾਈ ਤੁਸੀਂ ਸਾਡੇ ਵੱਲੋਂ ਤੁਹਾਨੂੰ ਕਿਹਾ ਹੀ ਆ, ਜੇ ਪੜ੍ਹਾਈ ਕਰਦਾ ਤਾਂ ਪੜ੍ਹਾਈ ਦਾ ਖਰਚਾ ਅਸੀਂ ਸੰਸਥਾ ਵੱਲੋਂ ਕਰਾਂਗੇ, ਪਰ ਤੁਸੀਂ ਇਹਨੂੰ ਦਵਾਈ ਦੇਖੋ, ਕੋਸ਼ਿਸ਼ ਕਰੋ, ਥੋੜ੍ਹਾ ਜਿਹਾ ਤੁਸੀਂ ਸਖਤੀ ਵਰਤੋ। ਤੁਸੀਂ ਪਹਿਲਾਂ ਛ- ਛਿੱਤਰ ਨਹੀਂ ਫੇਰ ਕੇ ਦੇਖਿਆ ਬੱਚੇ ਦੇ?
ਫੇਰਿਆ ਜੀ, ਬਥੇਰੀ ਵਾਰ ਫੇਰਿਆ, ਇਹਨੂੰ ਲੱਗਦੀ ਨਹੀਂ ਹੈਗੀ, ਫਿਰ ਭੱਜ ਜਾਂਦਾ ਇਹ। ਹਾਂਜੀ।
ਬਸ ਵੀਰੇ, ਇਹਦੇ ਤਾਂ ਹੁਣ ਦਿਮਾਗ 'ਚ ਇੱਕੋ ਚੀਜ਼, ਦੋ ਚੀਜ਼ਾਂ ਨੇ, ਇੱਕ ਉਹ ਚੀਜ਼, ਦੂਜੀ ਇਹ ਭੀਖ ਮੰਗਣੀ ਨੇ, ਬਸ ਇਹਨੂੰ ਹੋਰ ਕੁਝ ਨਹੀਂ ਦਿਖ ਰਿਹਾ। ਬੇਟਾ, ਤੇਰੀ ਜ਼ਿੰਦਗੀ ਖਰਾਬ ਹੋ ਜੂਗੀ ਬੇਟਾ, ਤੂੰ ਕਿੱਥੇ ਪੁੱਤ, ਸਾਡੇ ਕੋਲੇ ਵੀ ਉਰੇ ਬੱਚੇ ਨੇ ਯਾਰ, ਉਹ ਤਾਂ ਭੀਖ ਮੰਗਣ ਜਾਂਦੇ ਨੇ, ਤੂੰ ਹੀ ਕਿਉਂ ਜਾਨਾ? ਕੀ ਦਿੱਕਤ ਆ ਬੇਟਾ? ਭੀਖ ਕਿਉਂ ਮੰਗਦਾ? ਮੈਨੂੰ ਦੱਸ ਤਾਂ ਦੇ ਪੁੱਤ, ਮੈਂ ਮੇਰਾ ਦਿਮਾਗ 'ਚ ਚੜ ਜੂ ਗੱਲ ਵੀ ਤਾਂ ਮੰਗਦਾ ਭੀਖ।
अब नहीं मंगू।
ਝੂਠ ਬੋਲ ਦੇਣਾ?
जी।
ਝੂਠ ਬੋਲ ਦੇਣਾ?
ना।
ਚਲੋ ਗੌਰ ਰੱਖਿਓ ਜੀ, ਤੁਹਾਨੂੰ ਬਥੇਰੇ ਥਾਵੇਂ ਰੇਲਵੇ ਸਟੇਸ਼ਨਾਂ ਤੇ ਬੱਚਾ ਮਿਲ ਜੂਗਾ ਜੀ। ਪਰ ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਫਾਦਰ ਇਹਨੂੰ ਸਾਂਭ ਸਕੇ ਜੀ। ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਮਾਫੀ ਦਿਓ, ਅਸੀਂ ਮਜਬੂਰ ਹਾਂ ਇਹ ਗੱਲਾਂ ਕਰਨ ਤੇ। ਔਰ ਸਾਰੇ ਵੀਰ ਅਸੀਂ ਪਰੇਸ਼ਾਨ ਹਾਂ ਇਸ ਗੱਲ ਤੇ ਵੀ ਇੱਕ ਬੱਚਾ ਇਹ ਹਾਲਾਤਾਂ 'ਚ ਕਿਵੇਂ ਪਹੁੰਚ ਗਿਆ। ਇਹਨਾਂ ਨੂੰ ਵੀ ਵੀਰਾਂ ਨੂੰ ਨਹੀਂ ਪਤਾ ਸੀਗਾ ਇਸ ਗੱਲ ਦਾ, ਤੇ ਸਾਨੂੰ ਵੀ ਨਹੀਂ ਪਤਾ ਸੀਗਾ। ਸਾਨੂੰ ਵੀ ਔਰ ਦੋ ਦਿਨਾਂ 'ਚ ਇਹ ਗੱਲਾਂ ਪਤਾ ਲੱਗੀਆਂ ਤੇ ਫਾਦਰ ਤੋਂ ਔਰ ਸਾਰੇ ਕਿਤੋਂ।
ਠੀਕ ਆ ਜੀ, ਠੀਕ ਆ ਵੀਰੇ, ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਦੁਬਾਰਾ ਤੋਂ ਫੇਰ ਤੁਸੀਂ ਇਸ ਬੱਚੇ ਨੂੰ ਸਹੀ ਸਲਾਮਤ ਪਹੁੰਚਾਇਆ। ਦੇਖੋ, ਇਹ ਇਹਦੀ ਆਦਤ ਮਾੜੀ ਆ, ਪਰ ਹੈਗਾ ਤਾਂ ਇਨਸਾਨ ਆ ਨਾ, ਉਸ ਪਰਮਾਤਮਾ ਦਾ ਭੇਜਿਆ ਫਰਿਸ਼ਤਾ ਹੀ ਆ ਆਪਣੇ ਲਈ। ਤੇ ਬਹੁਤ ਧੰਨਵਾਦ ਤੁਹਾਡਾ ਵੀਰੇ ਸਾਰਿਆਂ ਦਾ ਹੀ, ਸਪੈਸ਼ਲੀ ਸਾਡੇ ਵੱਲੋਂ ਤਾਂ ਹੱਥ ਜੋੜ ਕੇ ਮਹਾਰਾਜ ਕਿਰਪਾ ਕਰੇ, ਕਿਉਂਕਿ
ਸਾਡੇ ਵੱਲੋਂ ਜੀ, ਸਾਡੇ ਵੱਲੋਂ ਜਿਹੜੀ ਤੁਸੀਂ ਆਪ ਜੀ ਇੰਨੀ ਮਦਦ ਲੋਕਾਂ ਦਾ, ਇਹ Apna farz seva society ਵੱਲ ਹੀ ਦੇਖ ਕੇ ਅੱਜ ਜੇ ਕਿਸੇ ਦਾ ਦੁੱਖ ਸਮਝ ਕੇ ਜੇ ਬ- ਇਨਸਾਨ ਨੂੰ ਆਪਣਾ ਦੁੱਖ ਨਾ ਲੱਗੇ ਤਾਂ ਇਨਸਿਆ- ਇਨਸਾਨੀਅਤ ਕਿਤੇ ਨਾ ਕਿਤੇ ਮਰੀ ਹੋਈ ਹੈ।
ਜੀ ਜੀ
ਤੇ ਇਹ ਅੱਜ ਆਪਣੇ ਸਹੀ ਜਗ੍ਹਾ ਤੇ ਇਹ ਪਹੁੰਚਾ, ਅਸੀਂ ਸਹੀ ਜਗ੍ਹਾ ਤੇ ਇਹਨੂੰ ਲੈ ਕੇ ਪਹੁੰਚੇ ਤੇ ਆਪ ਜੀ ਨੇ ਇਹਨੂੰ ਇਸ ਦੇ ਪਰਿਵਾਰ ਦੇ ਨਾਲ ਮਿਲਾਇਆ। ਹੁਣ ਅੱਗੇ ਇਹਦਾ ਦਿਮਾਗ ਕੰਮ ਕਰਦਾ ਹੈ ਕਿ ਨਹੀਂ, ਚੌਦਾਂ ਸਾਲ ਦਾ ਬੱਚਾ ਇੰਨਾ ਨਿਆਣਾ ਨਹੀਂ ਹੁੰਦਾ, ਇਹਨੂੰ ਸਾਰੀ ਸਮਝ ਹੁੰਦੀ ਹੈ।
ਜੀ
ਜਿਹੜਾ ਅੱਠ ਸਾਲ ਤੋਂ ਬਾਹਰ ਜਾ ਰਿਹਾ, ਘਰ ਤੋਂ ਬਾਹਰ ਬੰਦਾ ਪੈਰ ਪਾਉਂਦਾ ਤੇ ਉਹਨੂੰ ਅਕਲ ਆ ਜਾਂਦੀ ਹੈ।
ਹੂੰ
ਤੇ ਇਹ ਅੱਠ ਸਾਲ ਦਾ ਬੱਚਾ ਸੀ ਜਦ ਤੋਂ ਇਹ ਬਾਹਰ ਜਾ ਰਿਹਾ ਤੇ ਇਹਨੂੰ ਸਾਰੀ ਸਮਝ ਹੈ, ਇਹ ਬੱਚਾ ਨਹੀਂ ਹੈ, ਬਹੁਤ ਅੱਗੇ ਨਿਕਲ ਚੁੱਕਾ ਹੈ। ਬਾਕੀ ਇਹ ਹੁਣ ਆਪਣੇ ਪਿਤਾ ਦੀ ਗੱਲ ਮੰਨਦਾ। ਸਾਡੀ ਇਹ ਇੰਨੀ ਕੀਤੀ ਮਿਹਨਤ, ਜੇ ਇਹ ਸਮਝਦਾ ਕੁਛ ਜਾਂ ਨਹੀਂ ਸਮਝਦਾ, ਇਹ ਅੱਗੇ ਦਾ ਇਹਦਾ ਫਿਊਚਰ ਹੈ, ਇਹਨੇ ਜ਼ਿੰਦਗੀ ਖਰਾਬ ਕਰਨੀ ਹੈ ਜਾਂ ਬਣਾਉਣੀ ਹੈ। ਆਪਾਂ ਨਾ ਤੇ Apna farz seva society ਵੱਲ ਦੇਖ ਕੇ ਹੀ ਆਪਣਾ ਫਰਜ਼ ਸਮਝਦੇ ਹੋਏ ਅਸੀਂ ਇੱਥੋਂ ਤੱਕ ਪਹੁੰਚਾਇਆ। ਤੇ ਬਾਕੀ ਹੁਣ ਅੱਗੇ ਇਹਨਾਂ ਦੇ ਪਿਤਾ ਜੀ ਨੇ, ਉਹ ਦੇਖਣਗੇ ਵਿਚਾਰੇ ਕੀ ਕਰਨਾ, ਉਹ ਵੀ ਮਜਬੂਰ ਨੇ, ਲਾਚਾਰ ਖੜੇ ਨੇ, ਕੀ ਕਰ ਸਕਦੇ ਨੇ।
ਬਿਲਕੁਲ,
ਇਹ ਦੂਸਰਾ ਇਹਨਾਂ ਦਾ ਭਾਈ ਆਪ ਜੀ ਦੇ ਸਾਹਮਣੇ ਦੱਸਿਆ ਹੀ ਉਹਨਾਂ ਨੇ, ਉਹ ਪੜ੍ਹਦਾ ਹੈ, ਉਹ ਪੜ੍ਹਾਈ ਕਰ ਰਿਹਾ ਤੇ ਇਹ ਵੀ ਕਰ ਹੀ ਸਕਦਾ, ਕਿਤੇ ਨਾ ਕਿਤੇ ਉਹਨੂੰ ਪ੍ਰਸ਼ਾਦਾ ਮਿਲਦਾ ਤੇ ਇਹਨੂੰ ਵੀ ਮਿਲ ਮਿਲਦਾ ਹੀ ਹੋਏਗਾ।
ਉਹ ਪੜ੍ਹਦੇ ਹੀ ਆ।
ਪਰ ਇਹ ਗਲਤ ਆਦਤਾਂ ਦੇ ਵਿੱਚ ਪੈ ਚੁੱਕਾ। ਇਹਨੇ ਹੁਣ ਅੱਗੇ ਆਪਣਾ ਜੀਵਨ ਬਣਾਉਣਾ ਹੈ ਜਾਂ ਵਿਗਾੜਨਾ, ਉਹ ਇਹਦੇ ਹੱਥ 'ਚ ਹੈ, ਕੀ ਕਰ ਸਕਦੇ ਨੇ। ਤੇ ਅਸੀਂ ਆਪਣੇ ਵੱਲੋਂ ਵੀ ਇਹੀ ਅਪੀਲ ਕਰਦੇ ਹਾਂ ਕਿ ਕਿਤੇ ਨਾ ਕਿਤੇ ਇਸ ਸੰਸਥਾ, ਜੇ ਇਸ ਸੰਸਥਾ ਦੇ ਵਿੱਚ ਤੁਸੀਂ ਆ ਨਹੀਂ ਸਕਦੇ, ਵੀਡੀਓ ਦੇਖਦੇ ਹੋ, ਕਿਸੇ ਕਿਸੇ ਨਾ ਕਿਸੇ ਤਰ੍ਹਾਂ ਵੀ ਜੇ ਕੋਈ ਇੱਥੇ ਸੀਮੈਂਟ ਹੈ, ਇੱਟਾਂ, ਅਸੀਂ ਤਾਂ ਸਾਰਾ ਕੁਝ ਦੇਖ ਲਿਆ। ਜ਼ਰੂਰੀ ਨਹੀਂ ਹੈ ਕਿ ਪੈਸਾ ਹੀ ਇੱਥੇ ਚਾਹੀਦਾ, ਜੋ ਵੀ ਸਮਾਨ ਚਾਹੀਦਾ, ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਥੇ ਕਿਤੇ ਨਾ ਕਿਤੇ ਪਹੁੰਚਦਾ ਕਰੋ। ਨਹੀਂ ਕਰ ਸਕਦੇ, ਇੱਕ ਵਾਰੀ ਪਹਿਲਾਂ ਤੁਸੀਂ ਆਓ, ਆ ਕੇ ਇੱਥੇ ਦੇਖੋ ਕਿਸ ਹਿਸਾਬ ਦੇ ਨਾਲ ਇੱਕ ਸੌ, ਮੇਰੇ ਖਿਆਲ ਨਾਲ ਇੱਕ ਸੌ ਵੀਹ, ਸਵਾ ਸੌ ਬੰਦਾ ਜਿਹੜਾ ਆਪਣਾ ਪਰਿਵਾਰ ਬਿਲਕੁਲ ਰੱਬ ਰੂਪੀ। ਜੇ ਤੁਸੀਂ ਗੁਰਦੁਆਰੇ ਮੱਥਾ ਟੇਕਣ ਜਾਂਦੇ ਹੋ, ਉੱਥੇ ਜਾ ਕੇ ਇੰਨਾ ਸਕੂਨ ਨਹੀਂ ਮਿਲਦਾ ਹੋਏਗਾ ਜਿੰਨਾ ਇੱਥੇ ਆ ਕੇ ਮਿਲਦਾ, ਇਹਨਾਂ ਰੱਬੀ ਰੂਹਾਂ ਨੂੰ ਦੇਖ ਕੇ। ਤੇ ਇਹ ਅਸਲ ਜਿਹੜਾ ਪ੍ਰਮਾਤਮਾ ਦਾ ਘਰ ਤੁਸੀਂ ਜੇ ਦੇਖਣਾ ਚਾਹੋ ਤੇ ਤੁਸੀਂ ਆ ਕੇ ਦੇਖੋਗੇ ਕਿ ਵਾਕਈ ਹੀ ਪ੍ਰਮਾਤਮਾ ਦਾ ਘਰ ਹੈ। ਤੇ ਸਾਰੇ ਹੀ ਤਨ ਮਨ ਧਨ ਦੇ ਨਾਲ ਜੇ ਆਪਾਂ ਗੁਰੂ ਸਾ ਗੁਰੂ ਘਰ ਸੇਵਾ ਕਰਦੇ ਹਾਂ, ਉੱਥੇ ਵੀ ਜ਼ਰੂਰੀ ਨੇ। ਹਰ ਇੱਕ ਸੰਸਥਾ ਦੇ ਨਾਲ ਜਿੱਥੇ ਚੰਗੇ ਕੰਮ ਹੁੰਦੇ ਉੱਥੇ ਜੁੜਨਾ ਚਾਹੀਦਾ ਤੇ ਇਹੀ ਅਪੀਲ ਕਰਦੇ ਹਾਂ। ਤੇ ਬਾਕੀ ਹੁਣ ਇਹ ਪਰਿਵਾਰ ਹੈ, ਇਹ ਬੱਚੇ ਨੂੰ ਲੈ ਕੇ ਜਾ ਰਿਹਾ, ਇਹਨਾਂ ਦੇ ਸਪੁਰਦ ਹੋ ਚੁੱਕਾ ਤੇ ਅਸੀਂ ਵੀ ਇੱਥੋਂ ਹੁਣ ਰਵਾਨਾ ਹੋਵਾਂਗੇ, ਚਾਲੇ ਪਾਵਾਂਗੇ, ਸਵੇਰ ਤੱਕ ਅਸੀਂ ਵੀ ਪਹੁੰਚਾਂਗੇ।
ਧੰਨਵਾਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ, ਵਾਹਿਗੁਰੂ ਜੀ। ਔਰ ਇੱਧਰ ਆਪਣਾ ਬਿਲਡਿੰਗ ਦਾ ਕਾਰਜ ਜਾਰੀ ਹੈ ਜੀ।
ਅੱਗੇ ਵੱਡੀ ਬਿਲਡਿੰਗ ਬਣਾਈ ਜਾ ਰਹੀ ਹੈ ਸੰਗਤ ਜੀ। ਇਹ ਬਿਲਡਿੰਗ ਨੂੰ ਬਣਾਉਣ ਲਈ ਸਾਨੂੰ ਰੇਤਾ, ਬਜਰੀ, ਸੀਮਿੰਟ, ਸਰੀਆ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਆ। ਆਪ ਜੀ ਸਰੀਏ ਦੀ ਸੇਵਾ ਜ਼ਰੂਰ ਕਰੋ। ਜਿਹੜਾ ਲੈਂਟਰ ਹੁਣ ਆਪਾਂ ਪਾਉਣਾ ਅੱਗੇ, ਸਰੀਏ ਦੀ ਬਹੁਤ ਲੋੜ ਆ ਜੀ। ਜਿਹੜੇ ਭੈਣ ਭਰਾ ਮਦਦ ਕਰਨਾ ਚਾਹੁੰਦੇ ਨੇ, ਸਾਨੂੰ ਸਰੀਆ ਜ਼ਰੂਰ ਦਵਾਓ, ਅਸੀਂ ਆਪ ਜੀ ਨੂੰ ਲਿਸਟ ਦੇ ਦਾਂਗੇ ਜੀ। ਔਰ ਚੁਗਾਠਾਂ ਦਾ ਖਰਚਾ ਜਿਹੜਾ ਇੱਕ ਸਾਨੂੰ ਇਸ ਵਕਤ ਚੁਗਾਠਾਂ ਬਣਨੀਆਂ ਦਿੱਤੀਆਂ ਨੇ ਜੀ, ਸਿੱਧਾ ਬਿੱਲ ਤੁਸੀਂ ਚੁਗਾਠਾਂ ਦਾ ਭਰ ਸਕਦੇ ਹੋ, ਸ਼ਾਇਦ ਡੇਢ ਤੋਂ ਦੋ ਲੱਖ ਰੁਪਏ ਬਿੱਲ ਬਣਨਾ ਜੀ, ਦੋ ਕੁ ਲੱਖ ਰੁਪਈਆ। ਔਰ ਉਦੋਂ ਅੱਗੇ ਲੈਂਟਰ ਦਾ ਸਰੀਆ ਆਪਾਂ ਨੂੰ ਬਹੁਤ ਜ਼ਰੂਰੀ ਹੈ ਜੀ। ਆਪ ਜੀ ਜ਼ਰੂਰ ਇਸ ਘਰ ਲਈ ਸਪੋਰਟ ਕਰੋ ਤਾਂ ਜੋ ਆਪਾਂ ਸਵਾ ਸੌ ਮੈਂਬਰ ਨੂੰ ਤੋਂ ਬਾਅਦ ਜਿਹੜਾ ਇਹਨੂੰ ਆਪਾਂ ਹੋਰ ਵੱਡੇ ਪੱਧਰ ਤੇ ਇਦਾਂ ਦੀਆਂ ਰੂਹਾਂ ਨੂੰ ਰੱਖ ਸਕੀਏ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ। ਸਾਡਾ ਨੰਬਰ ਆਪ ਜੀ ਨੂੰ ਸਕਰੀਨ ਤੇ ਮਿਲੇ ਜਾਣਾ। ਆਪ ਜੀ ਪਹਿਲਾਂ ਆਓ ਉਰੇ, ਦੇਖੋ ਸੇਵਾ ਕੀ ਆ, ਫੇਰ ਫੈਸਲਾ ਜਿਹੜਾ ਸੇਵਾ ਦਾ ਲਓ। ਧੰਨਵਾਦ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।